ਕਰਕੇ ਆਏ ਹਾਂ। ਅੱਠ ਬੰਦਾਂ ਵਾਲੇ ਇਹ ਸ਼ਬਦ ਨੇ ਜਿਹਨੂੰ ਅਸ਼ਟਪਦੀਆਂ ਕਿਹਾ ਜਾਂਦਾ ਹੈ। ਪਦੇ ਦਾ ਅਰਥ ਹੈ ਬੰਦ, ਪਹਿਰੇ। ਅੱਠਾਂ ਬੰਦਾਂ ਦੇ ਵਿੱਚ ਇਹ ਸ਼ਬਦ ਹੈ ਜਿਹਨੂੰ ਅਸੀਂ ਅਸ਼ਟ, ਅਸ਼ਟ ਦਾ ਅਰਥ ਹੈ ਅੱਠ, ਪਦੇ ਦਾ ਅਰਥ ਹੈ ਬੰਦ। ਅਸ਼ਟਪਦੀਆਂ ਦੀ ਵਿਚਾਰ ਕਰ ਰਹੇ ਹਾਂ। ਲੰਮੇਰੇ ਸ਼ਬਦ ਨੇ। ਰਹਾਉ ਵਾਲੀਆਂ ਪੰਕਤੀਆਂ ਅਸੀਂ ਵਿਚਾਰੀਆਂ ਸਨ। ਮਾਲਕ ਆਖਣ ਲੱਗੇ ਇਹ ਸਵਾਲ ਨਹੀਂ ਹੈ। ਗੁਰਦੇਵ ਕਹਿਣ ਲੱਗੇ ਸਭ ਤੋਂ ਪਹਿਲਾਂ ਤੇ ਤੂੰ ਇਸ ਗੱਲ ਦੀ ਵਿਚਾਰ ਆਪਣੇ ਮਨ ਦੇ ਨਾਲ ਕਰਨਾ ਕਿ ਮਰਿਆ ਕੌਣ ਹੈ। ਮੈਂ ਪਰਸੋਂ ਦੇ ਜਦੋਂ ਸ਼ਬਦ ਦੇ ਵਿਚਾਰ ਕਰ ਰਿਹਾ ਸੀ ਉਸ ਦਿਨ ਮੈਂ, ਮੈਂ ਵਿਚਾਰ ਕੀਤੀ ਸੀ ਕਿ ਕੌਣ ਮੁਆ ਰੇ ਕੌਣ ਮੁਆ। ਪਤਾ ਤੇ ਕਰੋ ਨਾ ਕਿ ਮਰਿਆ ਕੌਣ ਹੈ। ਮਾਲਕ ਆਖਣ ਕਿ ਤੂੰ ਅਗਿਆਨ ਹੈ, ਅਗਿਆਨਤਾ ਦੇ ਵਸ ਵਿੱਚ ਪੈ ਕੇ ਤੈਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਮਰਿਆ ਕੌਣ ਹੈ। ਇਹੀ ਨਾ ਪਤਾ ਹੋਣ ਕਰਕੇ ਇਨਸਾਨ ਨੇ ਸੂਤਕ ਤੇ ਪਾਤਕ ਦਾ ਜਿਹੜਾ ਇਹ ਸਿਲਸਿਲਾ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਚੱਲਿਆ ਹੈ। ਵੇਖੋ ਨਾ ਕਿਵੇਂ ਦੇ ਸਮਾਜ 'ਚ ਅਸੀਂ ਵਿਚਰ ਰਹੇ ਹਾਂ। ਬੱਚਿਆਂ ਨੂੰ ਅਸੀਂ I C S E, C B S E ਵੱਡੇ ਵੱਡੇ ਅਸੀਂ ਸਿਲੇਬਸ ਦੇ ਵਿੱਚ ਪਾ ਦਿੱਤਾ ਕਿ ਅਸੀਂ ਬੱਚਿਆਂ ਨੂੰ ਸਾਇੰਸ ਦੀ ਪੜ੍ਹਾਈ ਕਰਾ ਰਹੇ ਹਾਂ, ਬੱਚੇ ਸਾਡੇ ਸਾਇੰਸ ਪੜ੍ਹਨਗੇ। ਬੱਚਿਆਂ ਨੂੰ ਸਾਇੰਸ ਪੜ੍ਹਾਉਣ ਲੱਗ ਗਏ ਤੇ ਉਹੀ ਪੜ੍ਹੇ ਲਿਖੇ ਲੋਕ ਇਹੀ ਫਾਲਤੂ ਜੇ ਕਰਮ ਕਾਂਡ ਵਿੱਚ ਪਏ ਹੋਏ ਨੇ। ਅੱਜ ਵੀ ਤੁਹਾਨੂੰ ਬੜੇ ਲੋਕ ਐਸੇ ਮਿਲਣਗੇ ਜਿਹੜੇ ਸੂਤਕ ਤੇ ਪਾਤਕ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਜਦੋਂ ਘਰ 'ਚ ਕੋਈ ਨਵਾਂ ਜੀਵ ਜਨਮ ਲੈ ਲਏ, ਜਦੋਂ ਘਰ 'ਚ ਬੱਚਾ ਪੈਦਾ ਹੁੰਦਾ, ਕਹਿੰਦੇ ਸਾਡੇ ਘਰ 'ਚ ਸੂਤਕ ਆ ਗਿਆ ਜੀ। ਬਹੁਤੇ ਲੋਕ ਤੇ ਇਹੋ ਜਿਹੇ ਨੇ ਸਵਾ ਮਹੀਨਾ ਇੱਕ ਮਹੀਨਾ ਆਪਣੇ ਘਰ 'ਚ ਰਾਸ਼ਨ ਵੀ ਤਿਆਰ ਨਹੀਂ ਕਰਦੇ, ਸੂਤਕ ਹੈ। ਗੁਆਂਢੀ ਦੇ ਘਰ 'ਚ ਰੋਟੀ ਪ੍ਰਸ਼ਾਦਾ ਤਿਆਰ ਹੋ ਕੇ ਆਪਣੇ ਘਰ ਵਿੱਚ ਆਉਂਦਾ ਹੈ। ਵੇਖੋ ਉਹ ਤਿਆਰ ਹੋਏ ਨੂੰ ਖਾ ਲੈਣਾ ਫਿਰ ਕੋਈ ਸੂਤਕ ਨਹੀਂ ਹੈ, ਘਰ 'ਚ ਤਿਆਰ ਨਹੀਂ ਕਰਨਾ, ਇਹ ਕਿਹੋ ਜਿਹਾ ਕਰਮਕਾਂਡ ਹੈ। ਮੈਨੂੰ ਅੱਜ ਵੀ ਯਾਦ ਹੈ ਕਿ ਮੈਨੂੰ ਇੱਕ ਵਾਰ ਫੋਨ ਆਇਆ ਕਿਸੇ ਵੀਰ ਦਾ, ਕਹਿਣ ਲੱਗੇ ਭਾਈ ਸਾਹਿਬ ਅਸੀਂ ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਘਰ 'ਚ ਬੱਚੀ ਨੇ ਜਨਮ ਲਿਆ ਏ। ਮੈਂ ਵਧਾਈਆਂ ਦਿੱਤੀਆਂ। ਮੈਂ ਕਿਹਾ ਵੇਖੋ ਜੀ ਭਾਵੇਂ ਧੀ ਹੈ ਭਾਵੇਂ ਪੁੱਤ ਹੈ, ਘਰ 'ਚ ਨਵੀਂ ਔਲਾਦ ਆਈ ਹੈ, ਬਹੁਤ ਬਹੁਤ ਮੁਬਾਰਕਾਂ ਹੋਣ। ਕਹਿੰਦੇ ਹਾਂਜੀ ਇਹ ਭਾਈ ਸਾਹਿਬ ਬੱਚੀ ਦਾ ਨਾਮ ਰੱਖਣਾ ਸੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ। ਕਹਿੰਦੇ ਸਵੇਰੇ ਜਿਹੜਾ ਹੁਕਮ ਆਏਗਾ ਨਾ ਤੁਸੀਂ ਸਾਨੂੰ ਦੱਸ ਦਿਓ। ਮੈਂ ਕਿਹਾ ਕੋਈ ਨਹੀਂ, ਠੀਕ ਹੈ ਜੀ। ਮੈਂ ਕਿਹਾ ਇੱਦਾਂ ਕਰਿਓ ਕਿ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਘਰੋਂ ਲੈ ਕੇ ਆਓਗੇ ਇੱਕ, ਜਾਂ ਸਮਾਨ ਤੁਸੀਂ ਭੇਜ ਦਿਓਗੇ, ਬਸ ਰਸਦ ਵਗੈਰਾ ਤੁਸੀਂ ਦੇ ਦਿਓਗੇ? ਕਹਿੰਦਾ ਨਹੀਂ ਨਹੀਂ, ਅਸੀਂ ਉਹ ਨਾ ਫਿਰ ਸਵਾ ਮਹੀਨੇ ਬਾਅਦ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਾਂਗੇ। ਮੈਂ ਕਿਹਾ ਕਿਉਂ? ਕਹਿੰਦਾ ਸੂਤਕ ਹੈ ਨਾ, ਘਰ ਦੇ ਵਿੱਚ ਅਸੀਂ ਪ੍ਰਸ਼ਾਦ ਨਹੀਂ ਬਣਾ ਸਕਦੇ। ਹਰਾ ਮੈਂ ਮੈਂ ਇਹ ਸੁਣ ਕੇ ਬੜਾ ਹੈਰਾਨ ਹੋਇਆ ਕਿ ਮੈਂ ਕਿਹਾ ਨਾਮ ਨਾਮ ਵੀ ਰਖਾਉਣਾ ਤੇ ਨਾਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਰਖਾਉਣਾ ਹੈ। ਇੰਨੀ ਗੱਲ ਦਾ ਪਤਾ ਘਰ 'ਚ ਧੀ ਹੋਈ ਹੈ, ਪੁੱਤ ਹੋਇਆ ਹੈ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਾਕ ਲੈ ਕੇ ਫਿਰ ਨਾਮ ਰੱਖਣਾ ਹੈ। ਮੈਂ ਕਿਹਾ ਮਹਾਰਾਜ ਨੇ ਦਾਤ ਦਿੱਤੀ ਹੈ, ਆਓ ਸ਼ੁਕਰਾਨੇ ਵਜੋਂ ਅਸੀਂ ਕੜਾਹ ਪ੍ਰਸ਼ਾਦ ਕੀ ਦੇਗ ਅਸੀਂ ਘਰੋਂ ਬਣਾ ਕੇ ਲੈ ਕੇ ਆਈਏ। ਮਹਾਰਾਜ ਤੇਰੀ ਬੜੀ ਵੱਡੀ ਦਾਤ ਹੈ, ਆ ਮੈਂ ਕੜਾਹ ਪ੍ਰਸ਼ਾਦ ਕੀ ਦੇਗ ਬਣਾ ਕੇ ਲੈ ਕੇ ਆਇਆ। ਕਹਿੰਦਾ ਨਹੀਂ, ਦੇਗ ਤੇ ਨਹੀਂ ਬਣਾ ਸਕਦੇ, ਉਹ ਸੂਤਕ ਹੈ ਘਰ ਦੇ ਵਿੱਚ। ਇਹ ਬ੍ਰਾਹਮਣ ਨੇ ਸਾਰੀ ਇਹ ਇਹ ਛੜਯੰਤਰ ਰਚਿਆ ਸੀ ਕਿ ਬ੍ਰਾਹਮਣ ਦੇ ਘਰ ਗਿਆਰਾਂ ਦਿਨ, ਵੈਸ਼ ਦੇ ਘਰ ਤੇਰਾਂ ਦਿਨ, ਖੱਤਰੀ ਦੇ ਘਰ ਪੰਦਰਾਂ ਦਿਨ, ਤੇ ਸ਼ੂਦਰ ਕਹਿੰਦਾ ਮੇਰੇ ਘਰ, ਕਹਿੰਦਾ ਤੇਰੇ ਘਰ ਸਵਾ ਕੁ ਮਹੀਨਾ ਤੇ ਰਹੇਗਾ ਨਾ ਘੱਟੋ ਘੱਟ। ਇਹ ਸਾਰੀਆਂ ਸਾਨੂੰ ਇਹ ਜਾਤ ਪਾਤ ਦੇ ਵਿੱਚੋਂ ਗੱਲਾਂ ਸਾਡੇ ਸਿਰ ਦੇ ਉੱਤੇ ਮੜੀਆਂ ਗਈਆਂ, ਤੇ ਉਹੀ ਚੀਜ਼ ਵਿੱਚੋਂ ਸਾਨੂੰ ਗੁਰੂ ਸਾਹਿਬ ਨੇ ਆਪਣੀ ਬਾਣੀ ਦੇ ਵਿੱਚੋਂ ਕੱਢਿਆ ਸੀ। ਮਾਲਕ ਆਖਣ ਲੱਗੇ ਤੂੰ ਜੰਮਣ ਮਰਨ ਦੀ ਵਿਚਾਰ ਕਰ ਰਿਹਾ ਹੈ ਕਿ ਫਲਾਣਾ ਬੰਦਾ ਜੰਮ ਗਿਆ ਤੇ ਇਸ ਘਰ 'ਚ ਸੂਤਕ ਆ ਗਿਆ, ਫਲਾਣਾ ਬੰਦਾ ਮਰ ਕੇ ਚਲਿਆ ਗਿਆ ਤੇ ਪਾਤਕ ਹੋ ਗਿਆ। ਅਸਲ 'ਚ ਜਦੋਂ ਕੋਸ਼ਿਸ਼ ਕਰਿਆ ਕਰੋ ਕਿ ਆਸਾ ਦੀ ਵਾਰ ਦੀ ਬਾਣੀ ਨੂੰ ਅਰਥਾਂ ਦੇ ਨਾਲ ਕਦੇ ਜ਼ਰੂਰ ਪੜ੍ਹਿਓ। ਆਸਾ ਦੀ ਵਾਰ ਦੀ ਬਾਣੀ ਇਹ ਸਾਡੇ ਨਿਤਨੇਮ 'ਚ ਪਹਿਲਾਂ ਸ਼ਾਮਲ ਸੀ, ਪੜ੍ਹਦੇ ਹੁੰਦੇ ਸਨ ਪਿੰਡਾਂ ਦੇ ਵਿੱਚ, ਤੇ ਇਹ ਸੌਖੀ ਬੜੀ ਬਾਣੀ ਸੀ, ਇਹਦੇ ਅਰਥ ਆਪਣੇ ਆਪ ਸਪਸ਼ਟ ਹੋ ਜਾਇਆ ਕਰਦੇ ਨੇ। ਮਾਲਕ ਆਖਣਗੇ ਜੇਕਰ ਸੂਤਕ ਮੰਨੀਐ ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਬੈਕਟੀਰੀਆ ਦੇਖਦੇ ਹੋ ਕਦੇ, ਦੇਖਿਆ ਕਦੇ ਦਹੀਂ ਦੇ ਵਿੱਚ ਕਿ ਉਹਦੇ 'ਚ ਜੀਵ ਨਹੀਂ? ਰੋਟੀ ਖਾਂਦੇ ਹੋ, ਰੋਟੀ ਦਾ ਨਵਾਲਾ ਮੂੰਹ ਦੇ ਵਿੱਚ ਪਾਉਂਦੇ ਹੋ, ਕੀ ਉਹਦੇ 'ਚ ਜੀਵ ਨਹੀਂ? ਪਾਣੀ ਪੀਂਦੇ ਹੋ, ਇਨਸਾਨ ਕਿਹੜਾ ਇਨਸਾਨ ਕਹਿੰਦਾ ਮੈਂ ਸ਼ਾਕਾਹਾਰੀ ਹਾਂ? ਤੇ ਸਵਾਲ ਆਪਾਂ ਇਦਾਂ ਕਰਦੇ ਹਾਂ, ਗਿਆਨੀ ਜੀ ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ?
ਇਹ ਕਿਹੋ ਜਿਹੇ ਅਸੀਂ ਕਿਹੋ ਜਿਹੇ ਸਵਾਲ, ਤੂੰ ਕੀ ਨਹੀਂ ਖਾ ਰਿਹਾ? ਮਾਲਕ ਆਖਣ ਲੱਗੇ, ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਉਹਦੇ ਚ ਕੀੜਾ ਹੈ ਕਿ ਮਰਦਾ ਨਹੀਂ ਤੇਰੇ ਘਰ ਦੇ ਵਿੱਚ, ਭਾਵੇਂ ਗੈਸ ਦੇ ਰੂਪ ਚ ਬਾਲ ਰਿਹਾ ਹੈ, ਪਰ ਘਰ ਚ ਕੁਝ ਨਾ ਕੁਝ ਤੇ ਕੋਈ ਜੰਮ ਤੇ ਕੁਝ ਨਾ ਕੁਝ ਘਰ ਚ ਮਰ ਤੇ ਰਿਹਾ ਹੈ ਨਾ। ਫਿਰ ਇਹ ਇਹ ਗੱਲ ਦਾ ਭਰਮ ਕਿਉਂ ਨਹੀਂ ਕਰਦਾ? ਮਾਲਕ ਅੱਜ ਦੇ ਇਸ ਸ਼ਬਦ ਦੇ ਵਿੱਚ ਇਹੀ ਸਮਝਾਉਣ ਲੱਗੇ। ਮਾਲਕ ਆਖਣ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਇਹ ਦੁਨੀਆ ਦਾ ਇੱਕ ਦਸਤੂਰ ਹੈ, ਦੁਨੀਆ ਦੀ ਇੱਕ ਖੇਡ ਹੈ, ਇਹ ਚੱਲਦੀ ਰਹਿਣੀ ਹੈ, ਨਿਰੰਤਰ ਚੱਲ ਰਹੀ ਹੈ ਤੇ ਇਹ ਚੱਲਦੀ ਹਮੇਸ਼ਾ ਰਹੇਗੀ। ਸਰੀਰ ਨਾਸ਼ ਹੋ ਰਿਹਾ ਹੈ, ਆਕਾਰ ਖਤਮ ਹੋ ਰਿਹਾ ਹੈ, ਤੇ ਆਕਾਰ ਇਕੱਲਾ ਬੰਦੇ ਦਾ ਨਹੀਂ, ਤੁਸੀਂ ਮੰਨਦੇ ਹੋ ਨਾ ਕਿ ਚੁਰਾਸੀ ਲੱਖ ਜੂਨ ਹੈ, ਬੰਦਾ ਮਰਨ ਤੋਂ ਬਾਅਦ ਫਲਾਣੀ ਜੂਨ 'ਚ ਪੈ ਗਿਆ, ਮਰਨ ਤੋਂ ਬਾਅਦ ਫਲਾਣੀ ਜੂਨ 'ਚ ਪੈ ਗਿਆ, ਮਤਲਬ ਇਹੀ ਐਨਰਜੀ ਕਿਸੇ ਹੋਰ ਵਿੱਚ ਚਲੀ ਗਈ, ਜਾ ਕੇ ਟਰਾਂਸਫਰ ਹੋ ਗਈ। ਕਿ ਉਹ ਉਹੀ ਐਨਰਜੀ ਜਿਹੜੀ ਸੀ ਘਰ 'ਚ ਜੀਵ 'ਚ ਨਹੀਂ ਸੀ। ਆਲ ਆਊਟ ਲਗਾਉਂਦੇ ਹੋ ਘਰ ਦੇ ਵਿੱਚ, ਮੱਛਰ ਕਿੰਨੇ ਮਰ ਜਾਂਦੇ ਨੇ ਰਾਤ, ਮੱਖੀਆਂ ਮਾਰਨ ਵਾਸਤੇ ਘਰ 'ਚ ਮਸ਼ੀਨਾਂ ਲੈ ਕੇ ਰੱਖੀਆਂ ਹੋਈਆਂ ਨੇ, ਛਿੱਕੇ ਜਿਹੇ ਲੈ ਕੇ ਰੱਖੇ ਹੋਏ, ਇਹਨਾਂ ਨੂੰ ਮਾਰਦੇ ਨੇ, ਕੜਕ ਕਰਦੇ ਆਵਾਜ਼ ਆਉਂਦੀ ਹੈ। ਫਿਰ ਫਿਰ ਸੂਤਕ ਤੇ ਫਿਰ ਪਾਤਕ ਨਹੀਂ ਹੁੰਦਾ ਘਰ ਦੇ ਵਿੱਚ। ਬੇਹੁਦੇ ਸਵਾਲ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਕਹਿਣਗੇ, ਬ੍ਰਾਹਮਣ ਜੀ ਸੂਤਕ ਮੰਨਦੇ ਹੋ? ਕਹਿੰਦੇ ਹਾਂਜੀ। ਤੇ ਗੁਰੂ ਸਾਹਿਬ ਕਹਿਣ ਲੱਗੇ, ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਤੇਰੇ ਮਨ ਦਾ ਭਰਮ ਹੈ। ਕੌਣ ਮੁਆ ਰੇ ਕੌਣ ਮੀਆ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਪਿਆ। ਇਹ ਦੁਨੀਆ ਦਾ ਇੱਕ ਦਸਤੂਰ ਹੈ, ਪਤਾ ਨਹੀਂ ਕਿੰਨੇ ਕੁ ਜੀਵ ਪੈਦਾ ਹੋ ਰਹੇ ਨੇ ਤੇ ਕਿੰਨੇ ਕੁ ਜੀਵ ਜਿਹੜੇ ਇਸ ਦੁਨੀਆ ਦੇ ਉੱਤੋਂ ਜਾ ਰਹੇ ਨੇ। ਗਾਵੈ ਕੋ ਸਾਜ ਕਰੇ ਤਨ ਖੇਹ। ਪਰਮਾਤਮਾ ਕੋਈ ਤੈਨੂੰ ਗਾਉਂਦਾ, ਤੂੰ ਸਰੀਰ ਨੂੰ ਸਾਜ ਦਿੰਦਾ, ਤੂੰ ਸਾਜ ਕੇ ਤੇ ਉਹਨੂੰ ਸਵਾਹ ਬਣਾ ਕੇ ਖੇਹ ਕਰ ਦਿੰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ। ਮਾਲਕ ਆਖਣ ਲੱਗੇ ਅੱਜ ਦੇ ਸ਼ਬਦ ਦੇ ਅੰਦਰ, ਕੌਣ ਮਰੈ ਕੌਣ ਰੋਵੈ ਉਹੀ। ਮਾਲਕ ਆਖਣ ਲੱਗੇ ਜਦੋਂ ਇਸ ਗੱਲ ਨੂੰ ਸਮਝ ਲਿਆ ਨਾ, ਤੇ ਗੁਰਦੇਵ ਕਹਿਣ ਲੱਗੇ ਅਸਲ 'ਚ ਰਿਐਲਿਟੀ ਇਹ ਹੈ ਕਿ ਮਰਨ ਵਾਲਾ ਵੀ ਪਰਮਾਤਮਾ ਹੈ ਤੇ ਰੋਣ ਵਾਲਾ ਵੀ ਪਰਮਾਤਮਾ ਆਪ ਹੀ ਹੈ। ਜਿਹਨੂੰ ਰੋ ਰਹੇ ਨੇ ਉਹ ਪਰਮਾਤਮਾ ਵਿੱਚੋਂ ਨਿਕਲੀ ਹੋਈ ਇੱਕ ਛੋਟੀ ਜਿਹੀ ਐਨਰਜੀ ਸੀ, ਜਿਹਨੂੰ ਅਸੀਂ ਕਹਿੰਦੇ ਹਾਂ ਪਰਮ ਆਤਮਾ, ਤੇ ਪਰਮ ਆਤਮਾ ਵਿੱਚੋਂ ਨਿਕਲੀ ਹੋਈ ਆਤਮਾ, ਉਹਨੇ ਤੇਰੇ ਇਸ ਮਿੱਟੀ ਦੇ ਭਾਂਡੇ ਨੂੰ ਸਾਂਭਿਆ ਹੋਇਆ ਸੀ।
ਜਿਹਨੇ ਤੈਨੂੰ ਬੰਨ੍ਹ ਕੇ ਰੱਖਿਆ ਹੋਇਆ ਸੀ। ਮਾਲਕ ਆਖਣ ਲੱਗਾ ਜਾਣ ਵਾਲਾ ਵੀ ਉਹ ਰੱਬ ਸੀ, ਉਹ ਸਾਹ ਦੇ ਰੂਪ ਦੇ ਵਿੱਚ, ਉਹ ਐਨਰਜੀ ਦੇ ਰੂਪ ਦੇ ਅੰਦਰ ਉਹ ਦੁਨੀਆ ਤੋਂ ਚਲਿਆ ਗਿਆ ਜਿਹੜਾ ਰੋ ਰਿਹਾ ਹੈ। ਮਾਲਕ ਆਖਣਗੇ ਉਹ ਵੀ ਰੱਬ ਹੈ, ਪਰ ਉਹ ਤੁਹਾਡੇ ਦੁਨੀਆ ਵਾਸਤੇ, ਲੋਕਾਂ ਵਾਸਤੇ, ਲੋਕੀ ਕਹਿ ਰਹੇ ਨੇ ਖਤਮ ਹੋ ਗਿਆ। ਮਾਲਕ ਆਖਣਗੇ ਖਤਮ ਨਹੀਂ ਹੋਇਆ, ਇਹਨੇ ਆਕਾਰ ਹੋਰ ਧਾਰਨ ਕਰ ਲਿਆ ਹੈ। ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਰੋਣ ਵਾਲੇ ਨੂੰ ਕੀ ਪਤਾ ਹੈ ਕੀ ਬਣਿਆ ਕੀ ਨਹੀਂ ਬਣਿਆ। ਇਹ ਜਿੱਥੋਂ ਉਪਜਿਆ ਸੀ ਉੱਥੇ ਜਾ ਕੇ ਸਮਾ ਗਿਆ। ਤੇ ਮਾਲਕ ਹੁਣ ਤੁਸੀਂ ਕਹੋ ਕਿ ਵੇਖੋ ਜੀ ਇਹ ਚੀਜ਼ ਚੱਲ ਰਹੀ ਹੈ, ਫਿਰ ਭਟਕਣਾ ਕੀ ਹੈ? ਮਾਲਕ ਨੇ ਇਹੀ ਗੱਲ ਸਾਨੂੰ ਭਾਵੇਂ ਉਦਾਹਰਨਾਂ ਦੇ ਕੇ ਭਾਵੇਂ ਡਰਾਵੇ ਦੇ ਵਿੱਚ ਇਹੀ ਗੱਲ ਸਮਝਾਈ ਕਿ ਬੰਦਿਆ ਤੈਨੂੰ ਬੰਦੇ ਦਾ ਜਨਮ ਪ੍ਰਾਪਤ ਹੋਇਆ ਹੈ, ਮਨੁੱਖਾ ਜਨਮ ਤੈਨੂੰ ਮਿਲਿਆ ਹੈ, ਇਹਨੂੰ ਸਵਾਰ ਲੈ, ਕਿਸੇ ਦੇ ਕੰਮ ਆ ਜਾ, ਇਸ ਚੀਜ਼ ਨੂੰ ਸਾਂਭ ਕੇ ਰੱਖ। ਕਈ ਵਾਰ ਪ- ਪਿਤਾ ਵੱਲੋਂ ਮਰਨ ਤੋਂ ਪਹਿਲਾਂ ਮਾਤਾ ਵੱਲੋਂ ਦਾਦੀ ਵੱਲੋਂ ਕੋਈ ਚੀਜ਼ ਮਿਲੇ ਨਾ, ਉਹ ਕਹਿੰਦੀ ਪੁੱਤ ਇਹ ਮੈਂ, ਮੈਂ ਤੇਰੇ ਵਾਸਤੇ ਸਾਂਭ ਕੇ ਰੱਖੀ ਸੀ ਕਿ ਤੂੰ ਕੱਲ੍ਹ ਨੂੰ ਵੱਡਾ ਹੋਏਗਾ, ਇਹਦੇ ਯੋਗ ਬਣੇਗਾ, ਤੈਨੂੰ ਦਿੰ- ਦਿੰਦੀ ਹਾਂ, ਇਹਨੂੰ ਸਾਂਭ ਕੇ ਸਵਾਰ ਕੇ ਚੱਲੀ, ਇਹ ਬੜੀ ਕੀਮਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੇ ਕਹਿ ਦਿੱਤਾ ਇਹ ਤੈਨੂੰ ਹੀਰੇ ਵਰਗਾ ਜਨਮ ਮਿਲਿਆ ਹੈ, ਅਮੋਲਕ ਹੈ, ਜੋ ਹਰੇਕ ਕਿਸੇ ਨੂੰ ਪੈਦਾ ਮਿਲ- ਮਿਲਦਾ ਨਹੀਂ। ਇਹ ਸੱਪ ਨੂੰ ਨਹੀਂ ਮਿਲਿਆ, ਇਹ ਜਾਨਵਰ ਨੂੰ ਨਹੀਂ ਮਿਲਿਆ, ਕਿਸੇ ਪੰਛੀ ਨੂੰ ਨਹੀਂ ਮਿਲਿਆ, ਇਹ ਤੈਨੂੰ ਮਿਲਿਆ ਹੈ। ਤੇ ਤੈਨੂੰ ਮਿਲਣ ਦੇ ਬਾਵਜੂਦ ਵੀ ਕਰਤੂਤ ਪਸ਼ੂ ਕੀ ਮਾਨਸ ਜਾਤ ਵਾਲਾ ਕੰਮ ਕਰਦਾ ਰਹੇ। ਤੇ ਮਾਲਕ ਆਖਣ ਲੱਗੇ ਤੇ ਫਿਰ ਕੋਈ ਗੱਲ ਨਹੀਂ ਨਾ ਹੋਈ, ਤੇ ਫਿਰ ਤੇਰੇ, ਤੇਰੇ 'ਚ ਤੇ ਬੰਦੇ 'ਚ, ਬੰਦੇ ਤੇ ਜਾਨਵਰ 'ਚ ਫਰਕ ਕੀ ਰਹਿ ਗਿਆ? ਗੁਰਦੇਵ ਆਖਣ ਲੱਗੇ ਕਾਰਨ ਕਾਰਨ ਸਭ ਸੈ ਸਿਰ ਤੋਹੀ। ਕਰਨ ਵਾਲਾ ਵੀ ਪ੍ਰਮਾਤਮਾ ਹੈ ਤੇ ਕਾਰਨ ਬਣਨ ਵਾਲਾ ਵੀ ਪ੍ਰਮਾਤਮਾ, ਸਾਰਿਆਂ ਦੇ ਸਿਰ ਦੇ ਉੱਤੇ ਉਹ ਹੈ ਜਿਹੜਾ ਰਾਜ ਕਰ ਰਿਹਾ ਹੈ। ਮਾਲਕ ਆਖਣ ਲੱਗੇ ਰੋਣ ਵਾਲੇ ਨੂੰ ਤਾਂ ਸਾਰੇ ਜਾਣੇ ਰੋ ਰਹੇ ਨੇ। ਗੁਰਦੇਵ ਕਹਿਣ ਲੱਗੇ ਜੇ ਮਰਨਾ ਚਾਹੁੰਦਾ ਹੈ, ਜਿਹੜੀ ਮੌਤ ਹੈ, ਤੈਨੂੰ ਪਤਾ ਤੇਰੇ ਮਰਨ ਤੋਂ ਬਾਅਦ ਤੇਰੀ ਪਤਨੀ, ਪਤੀ, ਬੱਚੇ, ਭਰਾ ਸਾਰੇ ਜਾਣੇ ਤੈਨੂੰ ਰੋਣਗੇ। ਏਕ ਮਰੈ ਪੰਚੈ ਮਿਲ ਰੋਵੈ, ਪੰਜ ਜਾਣੇ ਮਿਲ ਕੇ ਰੋਂਦੇ ਨੇ, ਭਰਾ, ਪਿਓ, ਪਤਨੀ, ਪੁੱਤਰ, ਮਾਤਾ, ਜਿਹਦੇ ਇਹ ਨਜ਼ਦੀਕੀ ਰਿਸ਼ਤੇ ਨੇ। ਮਾਲਕ ਆਖਣ ਹਉਮੈ ਜਾਏ ਸ਼ਬਦ ਮਲ ਖੋਵੈ, ਆਪਣ ਸ਼ਬਦ ਮਲ ਧੋਵੈ, ਆਪਣੇ ਆਪ ਨੂੰ ਗੁਰੂ ਦੇ ਸ਼ਬਦ ਦੇ ਨਾਲ ਧੋ ਲੈ। ਜਿੱਦਣ ਇਹ ਚੀਜ਼ ਤੇਰੇ ਗੁਰੂ ਦੇ ਸ਼ਬਦ ਦੇ ਨਾਲ ਧੋ ਕੇ ਤੇਰੇ ਅੰਦਰੋਂ ਇੱਕ ਚੀਜ਼ ਮਰੇਗੀ, ਉਦੋਂ ਵੀ ਤੈਨੂੰ ਪੰਜ ਜਾਣੇ ਰੋਣਗੇ, ਉਹ ਹੋਣਗੇ ਵਿਕਾਰ।
ਜਦੋਂ ਤੇਰੇ ਅੰਦਰੋਂ ਆਪ ਹੁਦਰਾਪਨ ਮਰ ਗਿਆ, ਕਿਸੇ ਚੀਜ਼ ਨੂੰ ਸਾਂਭਣ ਵਾਸਤੇ, ਪਾਉਣ ਵਾਸਤੇ ਕੋਈ ਚੀਜ਼ ਚਾਹੀਦੀ ਹੈ ਨਾ। ਕੱਪੜੇ ਪਾਉਣੇ ਹੋਣ, ਜਰਨੀ ਕਰਨੀ ਹੋਏ ਤੇ ਕੱਪੜੇ ਪਾਉਣ ਵਾਸਤੇ ਕੀ ਚਾਹੀਦਾ ਜੀ? ਕੈਰੀ ਕਰਨ ਟੈਚੀ, ਬੈਗ, ਲਿਫਾਫਾ। ਵਿਕਾਰ ਨੂੰ ਰੱਖਣਾ ਹੋਏ ਤੇ ਕੀ ਚਾਹੀਦਾ? ਹੰਕਾਰ ਨੂੰ ਬੰਦੇ ਨੇ ਰੱਖਣਾ ਹੋਏ ਤੇ ਹੰਕਾਰ ਵਾਸਤੇ ਕੀ ਚਾਹੀਦਾ? ਮਨ। ਕਹਿੰਦੇ ਬੰਦਾ ਬੜਾ ਹੰਕਾਰੀ ਹੈ। ਕੀ ਉਹਦੇ ਹੱਥ ਹੰਕਾਰੀ ਨੇ? ਕੀ ਉਹਦੀ ਜੀਭ ਹੰਕਾਰੀ ਹੋ ਗਈ? ਕੀ ਉਹਦੀ ਚਮੜੀ ਹੰਕਾਰੀ ਹੋ ਗਈ? ਕਿ ਅੱਖਾਂ ਹੰਕਾਰੀ ਹੋ ਗਈਆਂ? ਹੰਕਾਰੀ ਹੋਇਆ ਜਿਹੜਾ ਅਸ ਦਿਮਾਗ ਦੇ ਵਿੱਚ ਬੈਠਾ ਹੈ ਮਨ, ਜਿਹੜਾ ਇਹਨੂੰ ਵੇਖ ਕੇ ਸਿਰ ਦੇ ਉੱਤੇ ਨੱਚ ਰਿਹਾ ਹੈ। ਮਾਲਕ ਆਖਣ ਲੱਗੇ ਤੂੰ ਇਸ ਪਾਸੇ ਤੋਂ ਮਰ ਜਾ। ਜਦੋਂ ਇਸ ਪਾਸੇ ਤੋਂ ਮਰ ਗਿਆ, ਸ਼ਬਦ ਮਰੋ ਫਿਰ ਜੀਵੋ ਸਦ ਹੀ। ਤੂੰ ਸ਼ਬਦ ਦੇ ਵਿੱਚ ਮਰ ਜਾ ਤੇ ਸਾਰੀ ਜ਼ਿੰਦਗੀ ਜਿਉਂਦਾ ਰਹਿ। ਯਾਦ ਰੱਖੀ, ਜਿੱਦਣ ਸ਼ਬਦ ਦੇ ਵਿੱਚ ਮਰਿਆ ਤੂੰ ਮਰਨ ਤੋਂ ਬਾਅਦ ਵੀ ਜਿਉਂਦਾ ਰਹੇਗਾ। ਕਿ ਮਰਨ ਤੋਂ ਬਾਅਦ ਜਿਉਂਦੇ ਨਹੀਂ? ਜਿਨ੍ਹਾਂ ਨੂੰ ਅਸੀਂ ਗਾਉਂਦੇ ਹਾਂ, ਜਿਨ੍ਹਾਂ ਨੂੰ ਅਸੀਂ ਅੱਜ ਸੁਣਾਉਂਦੇ ਹਾਂ, ਜਿਨ੍ਹਾਂ ਨੂੰ ਅਸੀਂ ਪੜ੍ਹਦੇ ਹਾਂ ਕਿ ਉਹ ਉਹ ਦੁਨੀਆ ਦੇ ਵਿੱਚੋਂ ਚਲੇ ਗਏ, ਦੁਨੀਆ ਤੋਂ ਉਹ ਦੁਨੀਆ ਤੋਂ ਉਹ ਚਲੇ ਗਏ ਦੁਨੀਆ ਵਿੱਚੋਂ, ਕਿ ਅਸੀਂ ਉਹਨਾਂ ਨੂੰ ਇਹ ਸ਼ਬਦ ਕਰਕੇ ਅਸੀਂ ਯਾਦ ਨਹੀਂ ਕਰ ਰਹੇ, ਉਹਨਾਂ ਦੇ ਗੁਣਾਂ ਕਰਕੇ, ਉਹਨਾਂ ਦੀਆਂ ਚੰਗਿਆਈਆਂ ਕਰਕੇ। ਮਾਲਕ ਆਖਣ ਲੱਗੇ ਹਉਮੈ ਜਾਏ ਸ਼ਬਦ ਮਲ ਧੋਵੈ, ਸਮਝ ਸੂਝ ਸਹਿਜ ਘਰ ਹੋਵੈ। ਜਿਹਨੂੰ ਐਸੀ ਚੀਜ਼ ਦੀ ਸਮਝ ਆ ਜਾਂਦੀ, ਮਾਲਕ ਆਖਣ ਲੱਗੇ ਉਹ ਸਹਿਜ ਦੇ ਘਰ ਵਿੱਚ ਆ ਜਾਂਦਾ, ਟਿਕ ਜਾਂਦਾ ਹੈ। ਟਿਕਣ ਦੇ ਨਾਲ ਕੀ ਹੁੰਦਾ ਹੈ ਫਿਰ? ਬਿਨ ਬੂਝੈ ਸਗਲੀ ਪੱਤ ਖੋਵੈ। ਪਰ ਜਿਹੜੇ ਇਸ ਗੱਲ ਨੂੰ ਸਮਝਦੇ ਨਹੀਂ, ਮਾਲਕ ਆਖਣ ਲੱਗੇ ਉਹ ਆਪਣੀ ਪੱਤ ਨੂੰ ਗਵਾ ਕੇ ਜਾਂਦੇ ਨੇ। ਜਿਹੜਾ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਇਕੱਠਿਆਂ ਕਰਦਾ, ਹਾਏ ਹਾਏ ਮੇਰਾ ਮੇਰਾ ਮੇਰਾ, ਮੈਂ ਕਰਨਾ, ਮੈਂ ਕੀਤਾ, ਮੈਂ ਕਰਾਂਗਾ। ਮਾਲਕ ਆਖਣ ਲੱਗੇ ਇਸ ਇਸ ਤਰੀਕੇ ਦੇ ਨਾਲ ਆਪਣੇ ਆਪਣੇ ਵਾਸਤੇ ਹੀ ਆਪ ਹੁਦਰੇਪਣ ਵਿੱਚ ਹੀ ਮਾਲਕ ਆਖਣ ਲੱਗੇ ਦੁਨੀਆ ਤੋਂ ਚਲਿਆ ਗਿਆ, ਪਰ ਕਿਸੇ ਦਾ ਸਵਾਰ ਕੇ ਕੁਝ ਨਹੀਂ ਗਿਆ। ਫਿਰ ਮਰਨ ਤੋਂ ਬਾਅਦ ਕਹਿੰਦੇ ਨੇ ਪੜ੍ਹੋ ਜੀ ਗਿਆਨੀ ਸ਼ਬਦ ਕੇ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਕੀ ਸਵਾਰਿਆ ਭਾਈ? ਜਿਹੜਾ ਆਪ ਸ਼ਰਾਬ ਪੀ ਕੇ ਮਰ ਗਿਆ, ਉਹ ਆਪਣਾ ਆਪ ਨਹੀਂ ਸਵਾਰ ਕੇ ਗਿਆ, ਆਪਣੇ ਬੱਚਿਆਂ ਦਾ ਕੁਝ ਸਵਾਰ ਕੇ ਨਹੀਂ ਗਿਆ, ਤੇ ਹੁਣ ਉਹ ਕੀ ਸਵਾਰ ਕੇ ਗਿਆ? ਗੁਰੂ ਦਾ ਤਾਂ ਕੋਈ ਸਵਾਰ ਕੇ ਗਿਆ ਨਹੀਂ। ਆਪਣਾ ਆਪ ਨਹੀਂ ਸਵਾਰਿਆ, ਆਪਣੇ ਆਪ ਨੂੰ ਨਹੀਂ ਸਵਾਰਿਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਨਸਾਨ ਹੋਟਲ ਦੇ ਵਿੱਚ ਰਾਤ ਕਿਤੇ ਰੁਕੇ ਨਾ ਤੇ ਬਿਸਤਰਾ ਬੇਸ਼ੱਕ ਭਾਵੇਂ ਖਿਲਾਰ ਕੇ ਆ ਜਾਏ, ਕਹਿੰਦਾ ਰੈਂਟ ਦੇਣਾ ਹੈ, ਰਾਤ ਦਾ ਕਿਰਾਇਆ ਦੇਣਾ, ਆਪੇ ਸਾਫ਼ ਕਰਨਗੇ। ਵਾਸ਼ਰੂਮ ਸਾਫ਼ ਕਰਨ ਦੀ ਕੀ ਲੋੜ ਹੈ? ਕਹਿੰਦਾ ਅਸੀਂ ਇੱਕ ਰਾਤ ਵਾਸਤੇ ਆਏ ਸੀ। ਤੇ ਜਿਹੜਾ ਆਪਣਾ ਘਰ ਹੋਏ, ਆਪਣਾ ਰੂਮ ਹੋਏ, ਉਹਨੂੰ ਸਪੈਸ਼ਲ ਪੈਸੇ ਦੇ ਕੇ ਕਹਿੰਦਾ ਕੰਮ ਵਾਲੀ ਰੱਖੋ ਘਰ ਦੇ ਵਿੱਚ। ਕਿਉਂ? ਇਹ ਸਾਡਾ ਆਪਣਾ ਹੈ, ਇੱਥੇ ਅਸੀਂ ਰਹਿਣਾ ਹੈ।
ਸਵੇਰੇ ਉੱਠ ਕੇ ਆਪਣੇ ਬੈੱਡ ਨੂੰ ਸਾਫ਼ ਕਰੇਗਾ, ਆਪਣਾ ਬਿਸਤਰਾ ਇਕੱਠਾ ਕਰੇਗਾ, ਰੋਜ਼ ਵਾਸ਼ਰੂਮ ਸਾਫ਼ ਕਰੇਗਾ। ਆਪਣੀ ਗੱਡੀ ਦੇ ਉੱਤੇ ਜਾਂਦਾ, ਸਪੈਸ਼ਲ ਬੰਦੇ ਲਗਾਏ ਹੋਏ ਨੇ, ਕਹਿੰਦਾ ਕਿ ਮੇਰੀ ਕਾਰ ਸਾਫ਼ ਰਹੇ, ਕਿਉਂ? ਇਹ ਮੇਰੀ ਹੈ। ਤੇ ਮਾਲਕ ਆਖਣ ਲੱਗੇ, ਮਨ ਤੂੰ ਜੋਤ ਸਰੂਪ ਹੈ, ਇਸ ਚੀਜ਼ ਨੂੰ ਪਛਾਣਿਆ ਹੀ ਆਪਣਾ ਮੂਲ, ਆਪਣੇ ਮੂਲ ਨੂੰ ਤੂੰ ਪਛਾਣ ਕੇ ਦੇਖ, ਤੇਰਾ ਮੂਲ ਕੀ ਸੀ, ਤੂੰ ਉਪਜਿਆ ਕਿਸੋਂ ਕਿੱਥੋਂ ਸੀ, ਤੂੰ ਪੈਦਾ ਕਿੱਥੋਂ ਹੋਇਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਸਾਨੂੰ ਸ਼ਬਦ ਦੇ ਵਿੱਚੋਂ ਪੈਦਾ ਕੀਤਾ ਸੀ। ਮਹਾਰਾਜ ਕਹਿੰਦੇ ਇੱਕ ਤੇ ਮੇਰਾ ਬਿੰਦੀ ਪੁੱਤ ਹੈ, ਮੇਰਾ ਅਜੀਤ ਸਿੰਘ, ਮੇਰਾ ਜੁਝਾਰ ਸਿੰਘ, ਮੇਰਾ ਜ਼ੋਰਾਵਰ ਸਿੰਘ, ਮੇਰਾ ਫਤਿਹ ਸਿੰਘ, ਮੇਰਾ ਬਿੰਦੀ ਪੁੱਤ ਹੈ। ਤੇ ਨਾਦ ਦਾ ਅਰਥ ਹੁੰਦਾ ਸ਼ਬਦ ਆਵਾਜ਼ ਧੁਨ, ਤੇ ਮੇਰਾ ਨਾਦੀ ਪੁੱਤ ਖ਼ਾਲਸਾ ਹੈ। ਤੇ ਜਿਹਨੇ ਪੰਜ ਕਕਾਰ ਪਾਏ, ਖੰਡੇ ਬਾਟੇ ਦੀ ਪੌਲ ਲੈ ਲਈ, ਜੇ ਉਹ ਆਪਣੇ ਮੂਲ ਨੂੰ ਨਹੀਂ ਪਛਾਣ ਸਕਿਆ ਤੇ ਹੋਰ ਕੀ ਪਛਾਣੇਗਾ। ਖੰਡੇ ਬਾਟੇ ਦੀ ਪੌਲ ਤੋਂ ਬਿਨਾਂ ਵੀ ਉਹ ਕੁਝ ਸੀ ਤੇ ਖੰਡੇ ਬਾਟੇ ਦੀ ਪੌਲ ਤੋਂ ਬਾਅਦ ਵੀ ਉਹ ਕੁਝ ਰਿਹਾ। ਤੇ ਵਿਸਾਖੀ ਅਸੀਂ ਕੱਲ੍ਹ ਮਨਾ ਕੇ ਆਏ ਹਾਂ, ਫਿਰ ਪੜ੍ਹਦੇ ਹਾਂ ਰਾਜ ਕਰੇਗਾ ਖ਼ਾਲਸਾ, ਕਿ ਮੁੱਠ ਮੁੱਠ ਲੰਗਰਾਂ ਦੀ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ, ਜਿਹੜੇ ਪੜ੍ਹਦੇ ਹੋ ਨਾ ਕਿ ਵੈਰੀਆਂ ਨੂੰ ਮਾਰਦਾ ਸੀ ਖ਼ਾਲਸਾ, ਤੇ ਮਿਲਦੇ ਕਿਸੇ ਛੋਲੇ ਖਾਣ ਵਾਸਤੇ, ਤੇ ਉਹਨਾਂ ਨੂੰ ਬਦਾਮ ਕਹਿ ਕੇ ਛਕ ਜਿਆ ਕਰਨਾ। ਜਿਹੜਾ ਖ਼ਾਲਸਾ ਲੰਗਰਾਂ ਪਿੱਛੇ ਲੜਦਾ ਰਹਿ ਜਾਏ ਤੇ ਫਿਰ ਪੜ੍ਹੋ ਜੀ ਰਾਜ ਕਰੇਗਾ ਖ਼ਾਲਸਾ। ਇਹ ਆਪਣੇ ਮੂਲ ਨੂੰ ਤਾਂ ਪਛਾਣਿਆ ਨਹੀਂ ਇਹਨੇ। ਜਬ ਲਗ ਖ਼ਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਮਾਲਕ ਨੇ ਕਿਹਾ ਸੀ ਨਾ, ਨਿਆਰਾ ਹੋ ਕੇ ਚੱਲੇਗਾ। ਪੰਜਾਹ ਬੰਦੇ ਆਪਣੀਆਂ ਥਾਲੀਆਂ ਲੈ ਕੇ ਬੈਠ ਜਾਣ, ਕਹਿੰਦੇ ਫਟਾਫਟ ਮਿਲ ਜੇ ਖਾ ਕੇ ਘਰ ਨੂੰ ਜਾਈਏ। ਇੱਕ ਨਿਆਰਾ ਹੋ ਕੇ ਸਾਈਡ ਤੇ ਬੈਠਾ, ਕਹਿੰਦਾ ਕੋਈ ਨਹੀਂ ਸੰਗਤ ਨੂੰ ਛਕ ਲੈਣ ਦਿਓ, ਨਾ ਵੀ ਬਚੇ ਘਰ ਜਾ ਕੇ ਪਕਾ ਕੇ ਖਾ ਲਾਂਗੇ। ਉਹ ਨਿਆਰਾ ਨਹੀਂ। ਮਾਲਕ ਆਖਣਗੇ ਜਿੱਦਣ ਨਿਆਰਾ ਇਹ ਨਾ ਕੱਲਾ ਕਿਹਾ ਕਰੋ ਕਿ ਜਿਹੜਾ ਬਾਣੀ ਪੜ੍ਹ ਰਿਹਾ ਹੈ, ਨਿਆਰਾ ਉਹ ਵੀ ਹੈ ਜਿਹੜਾ ਨਿਆਰਾਪਣ ਕਰਕੇ ਦਿਖਾ ਰਿਹਾ ਹੈ। ਮਾਲਕ ਆਖਣਗੇ ਤਬ ਲਗ ਤੇਜ ਦਿਓ ਮੈਂ ਸਾਰਾ, ਇਹਨੂੰ ਮੈਂ ਸਾਰਾ ਆਪਣਾ ਤੇਜ ਦਿਆਂਗਾ। ਨਿਆਰੇਪਨ ਨੂੰ ਹਰੇਕ ਚੀਜ਼ ਨਾਲ ਜੋੜ ਕੇ ਦੇਖੀਏ। ਤੇ ਗੁਰਦੇਵ ਅੱਜ ਦੇ ਸ਼ਬਦ ਦੇ ਅੰਦਰ ਬਖਸ਼ਿਸ਼ ਕਰਨ ਲੱਗੇ। ਮਾਲਕ ਆਖਣ ਜਿਹਨੂੰ ਸਮਝ ਆ ਗਈ, ਜਿਹਨੂੰ ਨਿਆਰੇਪਨ ਦਾ ਪਤਾ ਲੱਗ ਗਿਆ, ਸਮਝ ਸੂਝ ਸਹਿਜ ਘਰ ਹੋਵੇ, ਉਹ ਸਹਿਜ ਟਿਕਾ ਵਿੱਚ ਆ ਜਾਂਦਾ ਹੈ। ਭੱਜ ਦੌੜ ਮੇਰੀ ਮੇਰੀ ਨਹੀਂ ਕਰਦਾ। ਬਿਨ ਬੂਝੇ ਸਗਲੀ ਪਤ ਖੋਵੈ, ਬਿਨਾਂ ਬੁੱਝੇ ਤੋਂ ਆਪਣੇ ਪੱਤ ਨੂੰ ਗਵਾ ਕੇ ਜਾਂਦਾ ਹੈ। ਮਾਲਕ ਆਖਣ ਲੱਗੇ ਕੌਣ ਮਰੈ ਕੌਣ ਰੋਵੈ। ਉਹੀ ਦੁਨੀਆ ਦੇ ਲੋਕੋ ਇੱਕ ਚੀਜ਼ ਨੂੰ ਸਮਝ ਲੈਣਾ, ਜਿਹਦੇ ਨਾਲ ਮਾੜਾ ਕਰ ਰਹੇ ਹੋ ਨਾ ਉਹ ਪਰਮਾਤਮਾ ਹੈ, ਉਹਦੇ 'ਚ ਵਸਿਆ ਹੋਇਆ ਹੈ। ਜਿਹਦੇ ਮਰੇ ਦੇ ਉੱਤੇ ਗਏ ਹੋ ਉਹ ਪਰਮਾਤਮਾ ਹੈ।
ਉਹ ਪਰਮਾਤਮਾ ਸ਼ਬਦ ਦੇ ਰੂਪ ਦੇ ਅੰਦਰ ਤੁਹਾਨੂੰ ਦੱਸ ਰਿਹਾ ਹੈ। ਜਿੱਥੋਂ ਸਿੱਖਣ ਨੂੰ ਮਿਲੇ ਉਹ ਗੁਰੂ ਦੀ ਸਮਝ ਹੈ। ਜਿਹਨੂੰ ਚਿਖਾ ਦੇ ਉੱਤੇ ਪਾਇਆ, ਜਿਹਦੇ 'ਚ ਲਾਂਬੂ ਲਾਇਆ, ਜਿਹਦੇ 'ਚ ਭਾਂਬੜ ਨਿਕਲ ਰਹੇ ਨੇ ਅੱਗ ਦੇ। ਇੱਕ ਗੱਲ ਨਾਲ ਪੰਨੇ ਨਾਲ ਬੰਨ੍ਹ ਕੇ ਲੈ ਕੇ ਆਈਏ ਕਿ ਇੱਕ ਦਿਨ ਇਹ ਚਿਖਾ ਦੇ ਉੱਤੇ ਮੈਂ ਵੀ ਪਵਾਂਗਾ, ਇਹ ਮੇਰੀ ਵੀ ਇੱਕ ਦਿਨ ਬਲੇਗੀ। ਮਾਲਕ ਆਖਣ ਲੱਗੇ, ਆ ਜਿਹੜਾ ਰੋ ਰਿਹਾ ਨਾ, ਇਹ ਰੱਬ ਤੈਨੂੰ ਬਾਰ-ਬਾਰ ਰੋ ਕੇ ਦੱਸ ਰਿਹਾ ਹੈ ਇਹ ਬੰਦੇ ਦੇ ਵਿੱਚ ਕਿ ਤੈਨੂੰ ਰੋਣ ਵਾਲੇ ਬੜੇ ਹੋਣਗੇ ਇੱਥੇ, ਪਰ ਕੋਈ ਤੇਰੇ ਇਹ ਜਾਣ ਦਾ ਇਹ ਦੁੱਖ ਨਹੀਂ ਹੋਏਗਾ ਕਿ ਹਾਏ ਬੰਦਾ ਘਰ ਚੋਂ ਘਟ ਗਿਆ। ਫਿਰ ਮਾਲਕ ਆਖਣ ਲੱਗੇ, ਸੋ ਰੋਵੈ ਜਿਸ ਬੇਦਨ ਹੋਵੈ। ਰੋਂਦਾ ਉਹ ਹੈ ਤੇਰੇ ਮਰਨ ਤੋਂ ਬਾਅਦ ਜਿਹਨੂੰ ਪੀੜਾ ਹੁੰਦੀ ਹੈ। ਪੀੜਾ ਇਸ ਗੱਲ ਦੀ ਮੈਂ ਉਦੋਂ ਹੀ ਵਿਆਖਿਆ ਕੀਤੀ ਸੀ ਕਿ ਸੁੱਖ ਦੇ ਨਾਲ ਜੁੜੀ ਹੋਈ ਸਹੂਲਤ ਦੇ ਨਾਲ, ਹਾਏ ਮੇਰਾ ਕੌਣ ਬਣੇਗਾ, ਹਾਏ ਮੈਨੂੰ ਕੌਣ ਪਾਲੇਗਾ, ਮੈਨੂੰ ਕੌਣ ਰੱਖੇਗਾ। ਮੈਂ ਉਦੋਂ ਵੀ ਜ਼ਿਕਰ ਕੀਤਾ ਸੀ ਕਿ ਜੇ ਤੇ ਬਾਪੂ ਦੀ, ਬੇਬੇ ਦੀ, ਪਾਪਾ ਜੀ ਦੀ ਪੈਨਸ਼ਨ ਆਉਂਦੀ ਹੋਏਗੀ ਨਾ ਪੱਚੀ ਤੀਹ ਹਜ਼ਾਰ ਰੁਪਈਆ, ਫਿਰ ਤੈਨੂੰ ਆਖਰੀ ਸਾਹ ਤੱਕ ਸਾਂਭ ਸਾਂਭ ਕੇ ਵੀ ਰੱਖਣਗੇ। ਵੈਂਟੀਲੇਟਰ ਦਾ ਖਰਚਾ ਵੀ ਦੇਣਗੇ, ਕਹਿੰਦੇ ਕਿਹੜਾ ਪੱਲਿਓਂ ਦੇਣਾ, ਬਾਪੂ ਦੀ ਪੈਨਸ਼ਨ ਆਉਣੀ ਹੈ, ਕੋਈ ਗੱਲ ਨਹੀਂ, ਪੰਜ ਸੱਤ ਹਜ਼ਾਰ ਬਚੇਗਾ ਹੀ, ਦਸ ਵੀਹ ਦਿਨ ਰੱਖ ਲਓ। ਕਿੰਨੀ ਤਰੀਕ ਤੱਕ ਪੈਨਸ਼ਨ ਆਉਣੀ ਹੈ, ਜੇ ਕਿਸੇ ਨੇ ਬਾਅਦ ਚ ਰਿਪੋਰਟ ਕਰਤੀ ਆਹ ਮਹੀਨੇ ਦੀ ਪੈਨਸ਼ਨ ਵੀ ਰੁਕ ਜਾਣੀ ਹੈ। ਘੱਟੋ ਘੱਟ ਅਗਲੇ ਮਹੀਨੇ ਦੀ ਇੱਕ ਦੋ ਦਿਨ, ਇੱਕ ਦੋ ਤਰੀਕ ਤੇ ਟਪਾ ਦਿਓ ਨਾ। ਮਾਲਕ ਆਖਣ ਲੱਗੇ ਰੋਂਦਾ ਹੈ ਆਪਣੀ ਪੀੜਾ ਕਰਕੇ, ਸਹੂਲਤ ਕਰਕੇ। ਤੇ ਜੇ ਤੇ ਘਰ ਦੇ ਵਿੱਚ ਹੋਏਗਾ ਨਾ, ਜਿਹੜੀ ਪੈਨਸ਼ਨ ਨਾ ਆਉਂਦੀ ਹੋਏਗੀ ਤੇ ਕੇਵਲ ਉਹਦਾ ਤੁਸੀਂ ਸੇਵਾ ਸੰਭਾਲ ਕਰਨੀ ਹੈ, ਤੇ ਫਿਰ ਤੇ ਕਹਿੰਦੇ ਅਸੀਂ ਵੀ ਕਹਿੰਦੇ ਹਾਂ ਜੀ ਮਹਾਰਾਜ ਹੁਣ ਤੇ ਪਰਦਾ ਹੀ ਪਾ ਜੇ ਤੇ ਚੰਗੀ ਗੱਲ ਹੈ। ਤੇ ਪਤਾ ਕਿ ਹੁਣ ਪਰਦਾ ਪਾ ਦੂਗਾ ਤੇ ਠੀਕ ਹੈ, ਨਹੀਂ ਤਾਂ ਸਾਂਭਣਾ ਕਿਹਨੇ ਨੂੰ ਮੰਜੇ ਤੇ ਪਏ ਨੂੰ। ਤੇ ਮਾਲ ਸਿੱਧੀਆਂ ਗੱਲਾਂ ਜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀਆਂ। ਮਾਲਕ ਕਹਿਣ ਲੱਗੇ ਸੋ ਰੋਵੈ ਜਿਸ ਬੇਦਨ ਹੋਵੈ, ਜਿਹਨੂੰ ਪੀੜਾ ਹੁੰਦੀ ਹੈ ਕਿ ਮਰਨ ਤੋਂ ਬਾਅਦ ਮੇਰਾ ਇਹਦੇ ਨਾਲ ਅਟੈਚਡ ਸੀ, ਕਿਤੇ ਨਾ ਕਿਤੇ ਮੈਨੂੰ ਚੀਜ਼ ਮਿਲ ਰਹੀ ਸੀ, ਜੇ ਇਹ ਮਰ ਗਿਆ ਤੇ ਮੇਰਾ ਕੀ ਬਣੇਗਾ। ਮਾਲਕ ਆਖਣ ਲੱਗੇ ਸੋ ਰੋਵੈ ਜਿਸ ਬੇਦਨ ਹੋਵੈ, ਮੂਏ ਕੋ ਰੋਵੈ ਦੁੱਖ ਕੋਏ। ਕੋਈ ਆਪਣੇ ਦੁੱਖ ਕਰਕੇ ਰੋ ਰਿਹਾ ਹੈ, ਕੋਈ ਆਪਣੀ ਵੇਦਨਾ ਕਰਕੇ ਰੋ ਰਿਹਾ ਹੈ। ਮਾਲਕ ਆਖਣ ਲੱਗੇ ਜਿਸ ਬੀਤੀ ਜਾਣੈ ਪ੍ਰਭ ਸੋਏ। ਜਿਹੜਾ ਇਸ ਚੀਜ਼ ਨੂੰ ਆਪਣੇ ਤੇ ਹੰਢਾ ਲੈਂਦਾ, ਮਾਲਕ ਆਖਣ ਲੱਗੇ ਇਸ ਹੁਕਮ ਨੂੰ ਸਮਝ ਲੈਂਦਾ ਹੈ। ਆਪੇ ਕਰਤਾ ਕਰੇ ਸੋ ਹੋਏ। ਦੁਨੀਆ ਦੇ ਲੋਕੋ ਪਰਮਾਤਮਾ ਕਰਨ ਵਾਲਾ ਹੈ, ਉਹ ਕਰਕੇ ਦੱਸ ਰਿਹਾ ਹੈ, ਸਮਝਾ ਰਿਹਾ ਹੈ। ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਸਮਝਾਈਆਂ ਜਾਂਦੀਆਂ ਨੇ ਸ਼ਬਦ ਰਾਹੀਂ, ਕੁਝ ਚੀਜ਼ਾਂ ਐਸੀਆਂ ਹੁੰਦੀਆਂ ਨੇ ਜੋ ਪ੍ਰੈਕਟੀਕਲ ਦੇ ਨਾਲ ਸਮਝਾਈਆਂ ਜਾਂਦੀਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਸਾਨੂੰ ਸ਼ਬਦ ਰਾਹੀਂ ਸਮਝਾ ਰਹੀ ਹੈ ਤੇ ਪ੍ਰੈਕਟੀਕਲ ਦੇ ਰੂਪ ਦੇ ਅੰਦਰ ਪਰਮਾਤਮਾ ਉਹਨਾਂ ਦੇ ਵਿੱਚ ਵਰਤ ਕੇ ਸਾਨੂੰ ਸਮਝਾ ਰਿਹਾ ਹੈ ਕਿ ਮੌਤ ਇਹੋ ਜਿਹੀ ਹੁੰਦੀ ਹੈ।
ਦੁੱਖ ਇਹੋ ਜਿਹਾ ਹੁੰਦਾ ਹੈ, ਪੀੜਾ ਇਹੋ ਜਿਹੀ ਹੁੰਦੀ ਹੈ। ਮਾਲਕ ਨੇ ਹਰੇਕ ਚੀਜ਼ ਸਮਝਾਈ ਤੇ ਕਹਿਣ ਲੱਗੇ ਜੀਵਤ ਮਰਨਾ ਤਾਰੇ ਤਰਨਾ। ਮਾਲਕ ਆਖਣ ਲੱਗੇ ਜੇ ਤਰਨਾ ਚਾਹੁੰਦਾ ਹੈ ਤੇ ਆਪਣੇ ਆਪ ਨੂੰ ਸ਼ਬਦ ਦੇ ਵਿੱਚ ਮਾਰ ਲੈ, ਆਪਣੇ ਨੂੰ ਹੰਕਾਰ ਤੋਂ, ਈਰਖਾ ਤੋਂ, ਇਹਨਾਂ ਤੋਂ ਬਚਾ ਕੇ ਰੱਖ, ਇਹਨਾਂ ਨੂੰ ਮਾਰ ਦੇ। ਤੇ ਮਾਲਕ ਆਖਣ ਲੱਗੇ ਤੂੰ ਤਰ ਜਾਏਗਾ। ਜੈ ਜਗਦੀਸ਼ ਪਰਮ ਗਤ ਸ਼ਰਨਾ। ਇਸ ਤਰ੍ਹਾਂ ਉੱਚੀ ਅਵਸਥਾ ਦਾ ਜਗਤ ਤੇ ਮਾਲਕ ਦੇ ਪ੍ਰਭੂ ਦੀ ਸ਼ਰਨ ਚ ਪਿਆ ਤੈਨੂੰ ਇਹ ਇੱਕ ਅਵਸਥਾ ਪ੍ਰਾਪਤ ਹੋਏਗੀ। ਹਉ ਬਲਿਹਾਰੀ ਸਤਿਗੁਰ ਚਰਨਾ, ਮੈਂ ਬਲਿਹਾਰੀ ਜਾਂਦਾ ਹਾਂ ਆਪਣੇ ਗੁਰੂ ਦੇ ਪਾਵਨ ਚਰਨਾਂ ਤੋਂ। ਗੁਰ ਬੋਹਿਥ, ਗੁਰੂ ਬੋਹਿਥ ਹੈ, ਬੋਹਿਥ ਦਾ ਅਰਥ ਹੈ ਨਾ ਜਹਾਜ਼, ਬੇੜਾ। ਮਾਲਕ ਆਖਣ ਲੱਗੇ ਗੁਰ ਬੋਹਿਥ ਸ਼ਬਦ ਭੈ ਤਰਨਾ, ਮੈਂ ਗੁਰੂ ਦੇ ਸ਼ਬਦ ਰੂਪੀ ਜਹਾਜ਼ ਦੇ ਵਿੱਚ ਪਾਰ ਲੰਘ ਸਕਦਾ ਹਾਂ। ਮਾਲਕ ਕਹਿਣ ਲੱਗੇ ਨਿਰਭਉ ਆਪ ਨਿਰੰਤਰ ਜੋਤ। ਉਹ ਪਰਮਾਤਮਾ ਨੂੰ ਕੋਈ ਡਰ ਥੋੜ੍ਹੀ ਹੈ, ਪਰਮਾਤਮਾ ਨੂੰ ਕੋਈ ਪੋਹ ਥੋੜ੍ਹੀ ਹੈ। ਅਸੀਂ ਤੇ ਮੌਤ ਦੀ ਗੱਲ ਕਰੀਏ, ਅਸੀਂ ਕਹਿੰਦੇ ਕਲੈਣੀ ਗੱਲ ਨਹੀਂ ਕਰਨੀ, ਮਾੜੀ ਗੱਲ ਨਹੀਂ ਕਰਨੀ। ਤੇ ਪਰਮਾਤਮਾ ਮੌਤ ਬਾਰੇ ਸਾਨੂੰ ਮੌਤ ਵਿੱਚ ਵਰਤ ਕੇ ਸਾਨੂੰ ਬਾਰ-ਬਾਰ ਸਮਝਾ ਰਿਹਾ ਹੈ। ਪਰਮਾਤਮਾ ਨੂੰ ਥੋੜ੍ਹੀ ਮੌਤ ਦਾ ਡਰ ਹੈ। ਮਾਲਕ ਆਖਣ ਲੱਗੇ ਨਿਰਭਉ ਆਪ ਨਿਰੰਤਰ ਜੋਤ। ਉਹਦੀ ਐਨਰਜੀ, ਉਹਦੀ ਜੋਤ ਵੀ ਇੱਕ ਨਿਰੰਤਰ ਹੈ, ਇੱਕ ਚੋਂ ਨਿਕਲੀ ਦੂਜੀ 'ਚ ਜਾ ਕੇ ਵਸ ਗਈ। ਕਿਸ ਤਰ੍ਹਾਂ? ਫਿਰ ਮਾਲਕ ਕਹਿਣ ਲੱਗੇ ਨਿਰੰਤਰ ਜੋਤ ਬਿਨ ਨਾਮੈ ਸੂਤਕ ਜਗ ਛੋਤ। ਜਿਹੜੇ ਇਸ ਚੀਜ਼ ਨੂੰ ਸਮਝਦੇ ਨਹੀਂ ਨਾ, ਮਾਲਕ ਨੇ ਹੁਣ ਉੱਤੇ ਕਹਿ ਦਿੱਤਾ ਨਾ ਕਿ ਦੱਸ ਕਿਹੜੀ ਚੀਜ਼ ਨਹੀਂ ਮਰ ਰਹੀ, ਕੌਣ ਮੂਆ, ਕੌਣ ਰੋਵੈ, ਉਹੀ ਕਿਹੜੀ ਚੀਜ਼ ਨਹੀਂ ਮਰ ਰਹੀ। ਸਾਰਿਆਂ ਵਿੱਚ ਪਰਮਾਤਮਾ ਆਪ ਹੈ। ਮਾਲਕ ਕਹਿਣ ਲੱਗੇ ਮਰ ਤੇ ਹਰੇਕ ਕੋਈ ਰਿਹਾ ਹੈ। ਤੇ ਗੁਰਦੇਵ ਕਹਿੰਦੇ ਜਿਹੜਾ ਇਸ ਚੀਜ਼ ਨੂੰ ਸਮਝ ਕੇ ਨਹੀਂ ਨਾ ਬੈਠਾ, ਮਾਲਕ ਗੁਰੂ ਸਾਹਿਬ ਕਹਿਣ ਲੱਗੇ ਇਹ ਬਿਨ ਨਾਮੇ ਸੂਤਕ ਜਗ ਛੋਤ, ਉਹੀ ਇਹ ਬੰਦਾ ਸੂਤਕ ਦੀ, ਇਹ ਛੋਤ ਛਾਤ ਦੀ ਇਹ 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 ਭਟਕਣਾ ਵਿੱਚ ਪਿਆ ਹੈ। ਦੁਰਮਤ ਬਿਨਸੈ ਕਿਆ ਕਹਿ ਰੋਤ, ਜਿਹਦੇ ਅੰਦਰੋਂ ਇਹ ਦੁਰਮਤ ਹੀ, ਮਾਲਕ ਕਹਿਣ ਲੱਗੇ ਜਗਤ ਦੇ ਇਹ ਪਰਮਾਤਮਾ ਜਿਹੜਾ ਦੁਨੀਆ ਨੂੰ ਚਲਾ ਰਿਹਾ ਹੈ, ਦੁਰਮਤ ਬਿਨਸੈ ਕਿਆ ਕਹਿ ਰੋਤ, ਜਿਹਦੇ ਅੰਦਰੋਂ ਇਹ ਮਾੜੀ ਇਹ ਆਦਤਾਂ ਦੁਰਮਤ ਦੂਰ ਹੋ ਜਾਂਦੀ ਹੈ। ਮਾਲਕ ਕਹਿਣ ਲੱਗੇ ਕੀ ਕਹਿ ਕੇ ਕੋਈ ਆ ਕੇ ਰੋ ਸਕਦਾ ਹੈ। ਦੁਰਮਤ ਦੇ ਕਾਰਨ ਜਗਤ ਆਤਮਿਕ ਤੌਰ ਦੇ ਉੱਤੇ ਮਰ ਰਿਹਾ ਹੈ, ਮਾੜੀ ਮੱਤ ਦੇ ਕਾਰਨ, ਦੁਰਮਤ ਕਾਰਨ, ਮਾੜੀ ਮੱਤ ਦੇ ਕਰਕੇ ਇਹ ਸੰਸਾਰ ਇਹ ਵਿਕਾਰਾਂ ਦੀ ਰੋ ਮੌਤ ਦੇ ਵਿੱਚ ਮਰ ਰਿਹਾ ਹੈ। ਉਹਦੇ ਕਰਕੇ ਦੁੱਖ ਵੀ ਭੋਗ ਰਿਹਾ ਹੈ ਕਿ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜਦੋਂ ਪਰਮਾਤਮਾ ਨੂੰ ਭੁੱਲ ਕੇ ਬੈਠਿਆ ਤੇ ਪਰਮਾਤਮਾ ਨੂੰ ਆਫ ਕੋਰਸ ਜਦੋਂ ਭੁੱਲ ਕੇ ਬੈਠਾ ਹੋਏਗਾ ਮਾੜੀ ਮੱਤ ਦੇ ਮਗਰ ਲੱਗੇਗਾ ਲੱਗੇਗਾ।
ਫਿਰ ਆਪਣੇ ਮਨ ਦੇ ਮਗਰ ਲੱਗੇਗਾ। ਤੇ ਗੁਰੂ ਸਾਹਿਬ ਕਹਿਣ ਲੱਗੇ ਦੁਰਮਤ ਬਿਨਸੈ ਕਿਆ ਕਹਿ ਰੋਤ। ਹੁਣ ਇਹ ਦੁੱਖ ਦਾ ਪ੍ਰਗਟਾਵਾ ਕਿਵੇਂ ਕਰਕੇ ਦੱਸੇ ਕਿ ਮੈਂ ਕਿਉਂ ਰੋ ਰਿਹਾ, ਮੈਨੂੰ ਕਿਹੜੀ ਚੀਜ਼ ਦਾ ਦੁੱਖ ਹੈ। ਜਿਹੜਾ ਇਨਸਾਨ ਲਾਲਚ ਕਰਕੇ ਫਸ ਗਿਆ, ਜਿਹੜਾ ਫੜਿਆ ਗਿਆ ਲਾਲਚ ਕਰਕੇ, ਰਿਸ਼ਵਤ ਲੈਂਦਾ ਫੜਿਆ ਗਿਆ, ਤੇ ਹੁਣ ਉਹਦੇ ਤੇ ਕੇਸ ਚੱਲ ਰਿਹਾ ਹੈ, ਉਹ ਫੜਿਆ ਗਿਆ, ਤੇ ਹੁਣ ਉਹਨੂੰ ਕੋਈ ਕਹੇ ਕਿ ਤੂੰ ਟੈਨਸ਼ਨ ਵਿੱਚ ਕਿਉਂ, ਗਵਾਂਢੀ ਆ ਕੇ ਕਹੇ ਤੁਸੀਂ ਚਿੰਤਾ 'ਚ ਕਿਉਂ ਰੋਂਦੇ ਹੋ, ਤੂੰ ਦੱਸ ਸਕਦਾ ਹੈ? ਕਹਿੰਦਾ ਦੱਸਿਆ ਤੇ ਮੇਰੀ ਹੁਣ ਬੇਇੱਜ਼ਤੀ ਹੋਏਗੀ, ਲੱਗ ਤੇ ਫਿਰ ਵੀ ਪਤਾ ਜਾਣਾ। ਮਾਲਕ ਕਹਿਣ ਲੱਗੇ ਦੁਰਮਤ ਬਿਨਸੈ ਕਿਆ ਕਹਿ ਰੋਤ, ਕਿਹੜੇ ਕਰਕੇ ਉਹ ਆਖ ਕੇ ਦੁਨੀਆ ਨੂੰ ਦੱਸੇ, ਜਨਮ ਹੋਇਆ ਬਿਨ ਭਗਤ ਸਰੋਤ। ਉਹ ਭਗਤੀ ਦੇ ਇਸ ਖਜ਼ਾਨੇ ਤੋਂ ਬਿਨਾਂ ਮਾਲਕ ਕਹਿਣ ਲੱਗੇ ਉਹ ਜੰਮਦਾ ਮਰਦਾ ਹੈ। ਮੂਏ ਕੋ ਸੱਚ ਰੋਵੈ ਮੀਤ, ਆਪਾ ਪਾਵਤ ਮਰੇ ਹੋਏ ਸੱਚਮੁੱਚ ਉਸਦੇ ਮਿੱਤਰ ਰੋਂਦੇ ਹਨ। ਕਿਹੜੇ? ਤ੍ਰੈ ਗੁਣ ਰੋਵੇ ਨੀਤਾ ਨੀਤ। ਮਾਇਆ ਦੇ ਤਿੰਨ ਰੂਪ, ਦੁੱਖ ਸੁੱਖ ਪਰਹਰ ਸਹਿਜ ਸੁਚੀਤ। ਗੁਰੂ ਸਾਹਿਬ ਕਹਿਣ ਲੱਗੇ ਦੁੱਖ ਸੁੱਖ ਦਾ ਅਹਿਸਾਸ ਤਿਆਗ ਕੇ ਆਤਮਿਕ ਅਡੋਲਤ ਅਵਸਥਾ ਵਿੱਚ ਸੁਚੇਤ ਹੋ ਜਾਂਦਾ ਹੈ। ਤਨ ਮਨ ਅਸੋਪੋਂ ਕ੍ਰਿਸ਼ਨ ਪ੍ਰੀਤ, ਉਹ ਆਪਣੇ ਤਨ ਤੇ ਮਨ ਨੂੰ, ਕ੍ਰਿਸ਼ਨ ਦਾ ਇੱਥੇ ਇਹ ਨਹੀਂ ਕਿ ਮੁਰਲੀ ਵਾਲੇ ਕ੍ਰਿਸ਼ਨ, ਕ੍ਰਿਸ਼ਨ ਦਾ ਅਰਥ ਹੈ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ। ਇਨਸਾਈਕਲੋਪੀਡੀਆ ਆਫ ਪੰਜਾਬੀ ਭਾਈ ਕਾਹਨ ਸਿੰਘ ਨਾਭਾ ਦੇ ਸਰੋਤ ਨੂੰ ਪੜ੍ਹ ਕੇ ਦੇਖੋ। ਜੇ ਉਹਨਾਂ ਨੇ ਮਹਾਂਦੇਵ ਸ਼ਬਦ ਦੇ ਵੀ ਅਰਥ ਕੀਤੇ ਨੇ, ਉਹਨਾਂ ਨੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਹਿ ਕੇ ਕੀਤੇ ਨੇ। ਮਾਲਕ ਕਹਿਣ ਲੱਗੇ ਉਹ ਆਪਣੇ ਤਨ ਮਨ ਧਨ ਨੂੰ ਗੁਰੂ ਦੇ ਅੱਗੇ ਆ ਕੇ ਅਰਪਣ ਕਰਦਾ ਹੈ। ਭੀਤਰ ਏਕ ਅਨੇਕ ਅਸੰਖ, ਪਰਮਾਤਮਾ ਨੂੰ ਸਾਰਿਆਂ ਵਿੱਚ ਇੱਕ ਜਗ੍ਹਾ, ਪਰਮਾਤਮਾ ਨੂੰ ਇੱਕ ਇੱਕ ਪਰਮਾਤਮਾ ਨੂੰ ਸਾਰਿਆਂ 'ਚ ਵਸਦਾ ਹੋਇਆ ਨਜ਼ਰ ਮਹਿਸੂਸ ਕਰਦਾ ਹੈ। ਕਿਵੇਂ? ਅਸੰਖਾਂ ਵਿੱਚ, ਜਿਵੇਂ ਸੂਰਜ ਦੀ ਰੋਸ਼ਨੀ ਭਾਵੇਂ ਇੱਕ ਹੈ, ਚੰਦਰਮਾ ਭਾਵੇਂ ਇੱਕ ਹੈ, ਉਹ ਬਾਲਟੀਆਂ ਭਾਵੇਂ ਪੰਦਰਾਂ ਰੱਖ ਦਈਏ, ਵੀਹ ਰੱਖ ਦਈਏ ਪਾਣੀ ਨਾਲ ਭਰੀਆਂ ਹੋਈਆਂ, ਉਹ ਸਾਰਿਆਂ ਵਿੱਚ ਹੋਣ ਦੇ ਬਾਵਜੂਦ ਵੀ ਉਹ ਇੱਕ ਹੀ ਰਹੇਗਾ ਤੇ ਇੱਕ ਹੋਣ ਦੇ ਬਾਵਜੂਦ ਵੀ ਸਾਰਿਆਂ ਵਿੱਚ ਰਹੇਗਾ। ਮਾਲਕ ਕਹਿਣ ਲੱਗੇ ਨਾ, ਸਰਬੇ ਏਕ ਅਨੇਕੈ ਸੁਆਮੀ। ਮਾਲਕ ਕਹਿਣ ਲੱਗੇ ਭੀਤਰ ਏਕ ਅਨੇਕ ਅਸੰਖ, ਕਰਮ ਧਰਮ ਬਹੁ ਸੰਖ ਅਸੰਖ। ਉਹ ਜੀਵ ਇਸ ਪ੍ਰਮਾਤਮਾ ਦੇ ਕਾਨੂੰਨ ਨੂੰ, ਪ੍ਰਮਾਤਮਾ ਦੀ ਸੱਚਾਈ।